ਸਾਨੂੰ ਕੀ ਖਾਣਾ ਚਾਹੀਦਾ ਹੈ ਜਿਸ ਨਾਲ ਅਸੀਂ ਸਿਹਤਮੰਦ ਰਹੀਏ? ਅਸੀਂ ਦਵਾਈਆਂ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ? ਸਾਨੂੰ ਕੋਈ ਵੀ ਸਰੀਰਕ ਤਕਲੀਫ ਹੋਵੇ ਤਾਂ ਅਸੀਂ ਖਾਣੇ ਵਿੱਚ ਕੀ ਬਦਲਾਅ ਕਰਨਾ ਹੈ? ਸਿਹਤ ਸੰਬੰਧੀ ਕਿਸੇ ਸਮੱਸਿਆ ਨੂੰ ਕਿੱਥੋਂ ਤੱਕ ਅਸੀਂ ਘਰ ਬੈਠੇ ਕਿਵੇਂ ਹੱਲ ਕਰ ਸਕਦੇ ਹਾਂ? ਸਾਨੂੰ ਕਿਹੜਾ ਖਾਣਾ ਕਦੋਂ ਖਾਣਾ ਚਾਹੀਦਾ ਹੈ, ਕਦੋਂ ਨਹੀਂ ਖਾਣਾ ਚਾਹੀਦਾ? ਕਿਉਂ ਵੱਧ ਰਿਹਾ ਹੈ ਬਿਮਾਰੀਆਂ ਦਾ ਪ੍ਰਕੋਪ? ਸਾਡੇ ਆਲੇ ਦੁਆਲੇ ਅਸੀਂ ਦੇਖਦੇ ਹਾਂ ਕਿ ਹਰ ਦਿਨ ਬਿਮਾਰੀਆਂ ਦਾ ਪ੍ਰਕੋਪ ਵੱਧ ਰਿਹਾ। ਕਿਉਂ ਵੱਡੀ ਗਿਣਤੀ ਵਿੱਚ ਲੋਕ ਖਾ ਰਹੇ ਹਨ ਦਵਾਈਆਂ? ਕੀ ਬਰੀਕ ਕਾਰਨ ਹਨ? ਆਪਾਂ ਇਸ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਮਿਹਰਬਾਨੀ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣੀ ਸਾਂਝ ਬਣੀ ਰਹੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਅਗਾਂਹ ਸ਼ੇਅਰ ਵੀ ਜ਼ਰੂਰ ਕਰਿਓ। ਜਿਵੇਂ ਹਰ ਮੌਸਮ ਵਿੱਚ ਕੁਦਰਤ ਸਾਡੇ ਲਈ ਮੌਸਮ ਅਨੁਸਾਰ ਸਬਜ਼ੀਆਂ ਪੈਦਾ ਕਰਦੀ ਹੈ, ਮੌਸਮ ਅਨੁਸਾਰ ਸਾਡੇ ਲਈ ਫਲ ਪੈਦਾ ਕਰਦੀ ਹੈ। ਜਿਸ ਰੁੱਤ ਵਿੱਚ ਜੋ ਸਬਜ਼ੀਆਂ ਪੈਦਾ ਹੁੰਦੀਆਂ ਹਨ, ਉਹ ਸਬਜ਼ੀਆਂ ਸਾਨੂੰ ਖਾਣੀਆਂ ਚਾਹੀਦੀਆਂ ਹਨ। ਜਿਵੇਂ ਮੂਲੀ, ਗਾਜਰ, ਸ਼ਲਗਮ, ਗੋਭੀ, ਇਹ ਸਰਦੀ ਦੀ ਰੁੱਤ ਦੀਆਂ ਇੱਕ ਤਰ੍ਹਾਂ ਨਾਲ ਸਬਜ਼ੀਆਂ ਹਨ। ਇਸੇ ਤਰ੍ਹਾਂ ਸਾਡੇ ਖਿੱਤੇ ਦੇ ਵਿੱਚ ਤੋਰੀਆਂ, ਕੱਦੂ, ਕਰੇਲੇ, ਭਿੰਡੀਆਂ, ਖੀਰੇ, ਤਰਾਂ, ਖਰਬੂਜੇ, ਮਤੀਰੇ, ਅੰਬ, ਆੜੂ, ਇਹ ਸਭ ਗਰਮੀ ਦੀ ਰੁੱਤ ਦੇ ਫਲ ਤੇ ਸਬਜ਼ੀਆਂ ਹਨ। ਕੁਦਰਤ ਦਾ ਨਿਜ਼ਾਮ ਦੇਖੋ, ਗਰਮੀ ਦੀ ਰੁੱਤ ਵਿੱਚ ਕੁਦਰਤ ਸਾਡੇ ਲਈ ਸਾਡੇ ਖਿੱਤੇ ਵਿੱਚ ਅਜਿਹੇ ਖਾਣੇ ਪੈਦਾ ਕਰਦੀ ਹੈ ਜਿਨ੍ਹਾਂ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਣੀ ਦੀ ਮਾਤਰਾ ਹੋਵੇ। ਜਿਵੇਂ ਖਰਬੂਜੇ, ਮਤੀਰੇ ਤੇ ਆੜੂ, ਨਿੰਬੂ, ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਹਦੇ ਉਲਟ ਸਰਦੀ ਦੀ ਰੁੱਤ ਵਿੱਚ ਸਾਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਸਰਦੀ ਦੇ ਫਲ ਤੇ ਸਬਜ਼ੀਆਂ ਵੱਖਰੀ ਕਿਸਮ ਦੇ ਹੁੰਦੇ ਆ। ਪੂਰੇ ਸਾਲ ਦਾ ਸਬਜ਼ੀਆਂ ਤੇ ਫਲਾਂ ਦਾ ਇੱਕ ਰੁੱਤ ਚੱਕਰ ਹੈ। ਇਸੇ ਤਰ੍ਹਾਂ 24 ਘੰਟਿਆਂ ਦਾ ਵੀ ਸਾਡੇ ਖਾਣ ਪੀਣ ਦਾ ਇੱਕ ਮੌਸਮੀ ਚੱਕਰ ਹੈ। ਜਿਵੇਂ ਲੱਸੀ ਤੇ ਦਹੀਂ ਸਾਡੇ ਰਾਤ ਦੇ ਖਾਣੇ ਨਹੀਂ, ਇਹਨਾਂ ਨੂੰ ਦਿਨ ਦੁਪਹਿਰੇ ਵੇਲੇ 12 ਵਜੇ ਤੱਕ ਅਸੀਂ ਖਾ ਪੀ ਸਕਦੇ ਹਾਂ। ਇਸੇ ਤਰ੍ਹਾਂ ਰਾਤ ਨੂੰ ਸੌਣ ਵੇਲੇ ਅਸੀਂ ਘਿਓ ਜਾਂ ਮੱਖਣ ਨਹੀਂ ਖਾ ਸਕਦੇ। ਜੇਕਰ ਅਜਿਹਾ ਕਰਾਂਗੇ ਤਾਂ ਸਾਡੇ ਸਰੀਰ ਵਿੱਚ ਵਿਕਾਰ ਪੈਦਾ ਹੋਣਗੇ, ਸਾਨੂੰ ਰਾਤ ਨੂੰ ਨੀਂਦ ਨਹੀਂ ਆਏਗੀ। ਲੱਸੀ, ਦਹੀਂ ਜਾਂ ਕੱਚੀ ਲੱਸੀ ਨੂੰ ਰਾਤ ਨੂੰ ਪੀਣ ਦਾ ਪੰਜਾਬੀਆਂ ਦੇ ਵਿੱਚ ਬਹੁਤ ਰਿਵਾਜ ਹੈ। ਜੇਕਰ ਰਾਤ ਨੂੰ ਦਹੀਂ ਜਾਂ ਲੱਸੀ ਜਾਂ ਕੱਚੀ ਲੱਸੀ ਅਸੀਂ ਪੀਵਾਂਗੇ ਤਾਂ ਸਾਨੂੰ ਮੋਟਾਪਾ ਹੋਣ ਲੱਗੇਗਾ, ਸਰੀਰ ਵਿੱਚ ਦਰਦਾਂ ਹੋਣ ਲੱਗਣਗੀਆਂ, ਸਰੀਰ ਦੀ ਜਿਹੜੀ ਚੁਸਤੀ ਫੁਰਤੀ ਹੈ ਉਹ ਘੱਟ ਹੁੰਦੀ ਜਾਏਗੀ। ਇੱਥੇ ਸਾਨੂੰ ਇਹ ਗੱਲ ਵੀ ਸਮਝਣ ਦੀ ਲੋੜ ਹੈ ਕਿ ਜਦੋਂ ਸਾਡੇ ਸਰੀਰ ਵਿੱਚ ਕੋਈ ਰੋਗ ਪੈਦਾ ਹੁੰਦਾ ਹੈ ਤਾਂ ਇਸ ਰੋਗ ਦੇ ਪੈਦਾ ਹੋਣ ਦੇ ਹੋਰ ਵੀ ਕਈ ਕਾਰਨ ਹੁੰਦੇ ਹਨ, ਜਿਵੇਂ ਬਹੁਤ ਸਾਰੇ ਰੋਗਾਂ ਦੇ ਜੈਨੇਟਿਕ ਕਾਰਨ ਹੁੰਦੇ ਹਨ, ਪਰ ਜਿਵੇਂ ਸਾਡਾ ਕੋਲੈਸਟਰੋਲ ਵਧਣਾ ਸ਼ੁਰੂ ਹੋ ਜਾਂਦਾ ਹੈ, ਯੂਰਿਕ ਐਸਿਡ ਵੱਧ ਜਾਂਦਾ ਹੈ ਜਾਂ ਸਰੀਰ ਦੇ ਵਿੱਚ ਥਕਾਵਟ ਜਾਂ ਦਰਦਾਂ ਰਹਿਣ ਲੱਗਦੀਆਂ, ਤਾਂ ਇਸ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਅਸੀਂ ਪਿਛਲੇ ਅਰਸੇ ਤੋਂ ਜੋ ਕੁਝ ਖਾ ਪੀ ਰਹੇ ਹਾਂ, ਕਿਸ ਤਰ੍ਹਾਂ ਦਾ ਸਾਡਾ ਰਹਿਣ ਸਹਿਣ ਹੈ, ਇਹ ਸਾਰਾ ਕੁਝ ਵੀ ਸਾਡੇ ਸਰੀਰ 'ਤੇ ਅਸਰਅੰਦਾਜ਼ ਹੋ ਰਿਹਾ ਹੋਵੇ। ਜਿਵੇਂ ਗਰਮੀ ਵਿੱਚ ਅਕਸਰ ਲੋਕ ਬਹੁਤ ਠੰਡਾ ਪਾਣੀ ਪੀਂਦੇ ਹਨ। ਬਹੁਤ ਠੰਡਾ ਪਾਣੀ ਪੀਣ ਨਾਲ ਵੀ ਸਾਡੇ ਸਰੀਰ ਵਿੱਚ ਕਈ ਤਰ੍ਹਾਂ ਦੇ ਵਿਗਾੜ ਪੈਦਾ ਹੁੰਦੇ ਹਨ। ਸਾਡੇ ਮਿਹਦੇ ਵਿੱਚ ਇੱਕ ਅਗਨੀ ਹਰ ਸਮੇਂ ਬਲਦੀ ਰਹਿੰਦੀ ਹੈ, ਜਿਸ ਨੂੰ ਆਯੁਰਵੈਦ ਵਿੱਚ ਜਠਰ ਅਗਨੀ ਕਿਹਾ ਗਿਆ ਹੈ। ਇਹ ਭੋਜਨ ਨੂੰ ਪੌਸ਼ਟਿਕ ਤੱਤਾਂ ਵਿੱਚ ਤਬਦੀਲ ਕਰਦੀ ਹੈ। ਇਸ ਬਿਨਾਂ ਸਾਨੂੰ ਭੋਜਨ ਜਿਹੜਾ ਹੈ ਉਹ ਹਜ਼ਮ ਨਹੀਂ ਹੋ ਸਕਦਾ। ਦੂਸਰਾ, ਅਸੀਂ ਕੁਝ ਵੀ ਖਾਈਏ, ਸਾਡੇ ਮੂੰਹ ਦੇ ਵਿੱਚ ਲਾਰ ਜਿਹੜੀ ਹੈ ਉਹ ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਹਜ਼ਮ ਕਰਨ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਜਦੋਂ ਅਸੀਂ ਠੰਡਾ ਪਾਣੀ ਜਾਂ ਫਰਿੱਜ ਜਾਂ ਫਰੀਜ਼ਰ ਦੇ ਵਿੱਚ ਰੱਖੀਆਂ ਚੀਜ਼ਾਂ ਖਾਂਦੇ ਹਾਂ, ਲੈਂਦੇ ਹਾਂ, ਤਾਂ ਮੂੰਹ ਦੀਆਂ ਜਿਹੜੀਆਂ ਮਾਸਪੇਸ਼ੀਆਂ ਉਹ ਠੰਡ ਨਾਲ ਸੁੰਗੜ ਜਾਂਦੀਆਂ। ਲੋੜੀਂਦੀ ਮਾਤਰਾ ਵਿੱਚ ਮੂੰਹ ਚੋਂ ਲਾਰ ਪੈਦਾ ਨਹੀਂ ਹੁੰਦੀ, ਜਿਸ ਨਾਲ ਖਾਣਾ ਜਿਹੜਾ ਹੈ ਉਹ ਅਣਪਚ ਰਹਿ ਜਾਂਦਾ ਹੈ। ਦੂਸਰਾ, ਸਾਡੇ ਮਿਹਦੇ ਦੀ ਜਿਹੜੀ ਅਗਨੀ ਹੈ, ਉਹਦੇ 'ਤੇ ਜਦੋਂ ਠੰਡਾ ਸੀਤ ਪਾਣੀ ਅਸੀਂ ਪੀਂਦੇ ਹਾਂ ਤਾਂ ਇਹ ਕੁਝ ਸਮੇਂ ਲਈ ਸਾਡੀ ਅਗਨੀ ਨੂੰ ਇੱਕ ਤਰ੍ਹਾਂ ਨਾਲ ਕੰਮ ਕਰਨ ਤੋਂ ਰੋਕ ਦਿੰਦਾ ਹੈ, ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ, ਜਿਸ ਨਾਲ ਸਰੀਰ ਵਿੱਚ ਵਿਗਾੜ ਪੈਦਾ ਹੁੰਦੇ ਆ, ਸਰੀਰ ਵਿੱਚ ਦਰਦਾਂ ਰਹਿਣ ਲੱਗਦੀਆਂ, ਸਰੀਰ ਕਮਜ਼ੋਰੀ ਮਹਿਸੂਸ ਕਰਦਾ ਹੈ, ਥਕਾਵਟ ਰਹਿਣ ਲੱਗਦੀ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਫਰਿੱਜ ਵਿੱਚ ਰੱਖੀਆਂ ਹੋਈਆਂ ਜਿਹੜੀਆਂ ਚੀਜ਼ਾਂ ਹੈ ਉਹਨਾਂ ਨੂੰ ਖਾਣ ਤੋਂ ਬਚਿਆ ਜਾਵੇ, ਠੰਡੀਆਂ ਚੀਜ਼ਾਂ ਨੂੰ ਖਾਣ ਤੋਂ ਪਰਹੇਜ਼ ਕੀਤਾ ਜਾਵੇ। ਇਸੇ ਲਈ ਠੰਡੇ ਪਾਣੀ, ਕੋਲਡ ਡਰਿੰਕ ਅਤੇ ਹੋਰ ਆਈਸਕ੍ਰੀਮ ਵਗੈਰਾ, ਇਹ ਸਾਰੀਆਂ ਚੀਜ਼ਾਂ ਤੋਂ ਜੇਕਰ ਪਰਹੇਜ਼ ਕੀਤਾ ਜਾਵੇ ਤਾਂ ਅਸੀਂ ਜ਼ਿਆਦਾ ਸਿਹਤਮੰਦ ਰਹਿ ਸਕਦੇ ਹਾਂ। ਜਿਹੜੇ ਮਰੀਜ਼ਾਂ ਨੂੰ ਦਰਦਾਂ ਦੀ ਤਕਲੀਫ ਹੈ, ਇਸ ਲਈ ਸਭ ਤੋਂ ਪਹਿਲਾਂ ਡਾਕਟਰ ਯੂਰਿਕ ਐਸਿਡ ਅਤੇ ਆਰਥਰਾਈਟਸ ਦੇ ਟੈਸਟ ਕਰਾਉਂਦੇ ਹਨ। ਇਹਨਾਂ ਵਿੱਚੋਂ ਜੇਕਰ ਯੂਰਿਕ ਐਸਿਡ ਦੀ ਮਾਤਰਾ ਵਧੀ ਆਉਂਦੀ ਹੈ ਤਾਂ ਜਿਹੜੀ ਕਿ 4 ਤੋਂ 6 ਦੇ ਦਰਮਿਆਨ ਹੋਣੀ ਚਾਹੀਦੀ ਹੈ, ਜੇਕਰ ਇਸ ਤੋਂ ਵਧੀ ਹੈ ਤਾਂ ਸਮਝ ਲਓ ਕਿ ਸਾਡਾ ਖਾਣ ਪੀਣ ਠੀਕ ਨਹੀਂ, ਸਾਨੂੰ ਸਰੀਰ ਵਿੱਚ ਦਰਦਾਂ ਹੋ ਰਹੀਆਂ ਹੋਣਗੀਆਂ ਜਾਂ ਭਵਿੱਖ ਵਿੱਚ ਸਾਨੂੰ ਦਰਦਾਂ ਹੋਣ ਦੀ ਤਕਲੀਫ ਜਿਹੜੀ ਹੋ ਸਕਦੀ ਹੈ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ, ਯੂਰਿਕ ਐਸਿਡ ਵਧਿਆ ਹੁੰਦਾ ਪਰ ਦਰਦਾਂ ਨਹੀਂ ਹੋ ਰਹੀਆਂ ਹੁੰਦੀਆਂ ਤੇ ਭਵਿੱਖ ਵਿੱਚ ਸਾਨੂੰ ਅਜਿਹਾ ਖਤਰਾ ਹੋ ਸਕਦਾ ਹੈ। ਇਹ ਯੂਰਿਕ ਐਸਿਡ ਦੀ ਜਿਹੜੀ ਵਧੀ ਮਾਤਰਾ ਹੈ, ਇਸ ਨਾਲ ਗੁਰਦਿਆਂ ਵਿੱਚ ਪੱਥਰੀਆਂ ਵੀ ਬਣਨ ਲੱਗਦੀਆਂ ਹੈ। ਯੂਰਿਕ ਐਸਿਡ ਤੋਂ ਬਚਾਅ ਲਈ ਅਸੀਂ ਘਰ ਵਿੱਚ ਕੀ ਕੀ ਇਲਾਜ ਕਰ ਸਕਦੇ ਹਾਂ?
ਇਸ ਲਈ ਸਾਨੂੰ ਆਮ ਨਾਰਮਲ ਪਾਣੀ ਜ਼ਿਆਦਾ ਮਾਤਰਾ 'ਚ ਪੀਣਾ ਚਾਹੀਦਾ ਹੈ। ਜਿਸ ਬੰਦੇ ਦਾ ਯੂਰਿਕ ਐਸਿਡ ਵੱਧ ਹੁੰਦਾ ਹੈ, ਉਹਨੂੰ ਪਾਣੀ ਜ਼ਿਆਦਾ ਮਾਤਰਾ 'ਚ ਪੀਣ ਦੀ ਲੋੜ ਹੁੰਦੀ ਹੈ। ਲੱਸੀ, ਦਹੀਂ, ਕੱਚੀ ਲੱਸੀ, ਦੁੱਧ ਅਤੇ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਪਰਹੇਜ਼ ਰੱਖਣ ਦੀ ਲੋੜ ਹੁੰਦੀ ਹੈ। ਇਸ ਤੋਂ ਇਲਾਵਾ ਸਭ ਤਰ੍ਹਾਂ ਦੀਆਂ ਦਾਲਾਂ, ਕਿਉਂਕਿ ਦਾਲਾਂ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਹਨਾਂ ਨੂੰ ਸੀਮਿਤ ਮਾਤਰਾ ਵਿੱਚ ਖਾਣਾ ਚਾਹੀਦਾ ਹੈ। ਛੋਲੇ, ਛੋਲਿਆਂ ਦੀ ਦਾਲ, ਮਾਂਹ ਦੀ ਦਾਲ, ਭਿੰਡੀਆਂ, ਅਰਬੀ, ਵੇਸਣ ਵਾਲੀਆਂ ਹਰ ਤਰ੍ਹਾਂ ਦੀਆਂ ਚੀਜ਼ਾਂ, ਇਹ ਸਭ ਚੀਜ਼ਾਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਦੇ ਨਾਲ ਪ੍ਰੋਟੀਨ ਦੀ ਮਾਤਰਾ ਵੱਧਦੀ ਹੈ ਸਰੀਰ ਦੇ ਵਿੱਚ ਅਤੇ ਯੂਰਿਕ ਐਸਿਡ ਇਹਦੇ ਨਾਲ ਜ਼ਿਆਦਾ ਹੁੰਦਾ ਹੈ। ਇਹ ਸਭ ਚੀਜ਼ਾਂ ਘੱਟ ਲੈਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਮੀਟ, ਆਂਡੇ ਅਤੇ ਸ਼ਰਾਬ ਦੀ ਵਰਤੋਂ ਜਿਹੜੀ ਯੂਰਿਕ ਐਸਿਡ ਦੀ ਮਾਤਰਾ ਨੂੰ ਹੋਰ ਵਧਾ ਦਿੰਦੀ ਹੈ। ਅੱਜ ਕੱਲ੍ਹ ਜਿਵੇਂ ਫਾਸਟ ਫੂਡ, ਜੰਕ ਫੂਡ ਅਤੇ ਹੋਰ ਕਈ ਤਰ੍ਹਾਂ ਦੇ ਦੇਸੀ ਵਿਦੇਸ਼ੀ ਫੂਡ ਦੀਆਂ ਜਿਹੜੀਆਂ ਦੁਕਾਨਾਂ ਸਾਡੇ ਆਲੇ ਦੁਆਲੇ ਜਿਨ੍ਹਾਂ ਦੀ ਭਰਮਾਰ ਹੋ ਗਈ ਹੈ। ਇਸ ਤੋਂ ਇਲਾਵਾ ਪੈਲਸਾਂ, ਰੈਸਟੋਰੈਂਟਾਂ, ਫੰਕਸ਼ਨਾਂ ਦੇ ਜਿਹੜੇ ਲਜ਼ੀਜ਼ ਖਾਣੇ, ਜਿਨ੍ਹਾਂ ਨੂੰ ਵੇਖ ਕੇ ਸਾਡੇ ਮੂੰਹ ਵਿੱਚ ਪਾਣੀ ਭਰ ਜਾਂਦਾ ਹੈ, ਸਾਡੇ ਚਿਹਰਿਆਂ 'ਤੇ ਚਮਕ ਆ ਜਾਂਦੀ ਹੈ। ਇਹ ਸਭ ਤਰ੍ਹਾਂ ਦੇ ਖਾਣਿਆਂ ਨੂੰ ਪਕਾਉਣ ਬਣਾਉਣ ਲਈ ਜਿਸ ਤੇਲ ਦੀ ਵਰਤੋਂ ਹੁੰਦੀ ਹੈ, ਉਹ ਅਕਸਰ ਰਿਫਾਇੰਡ ਤੇਲ ਵਰਤਿਆ ਜਾਂਦਾ ਹੈ। ਰਿਫਾਇੰਡ ਤੇਲ ਜਿਹੜਾ ਹੈ, ਉਹ ਸਿਹਤ ਲਈ ਬੇਹੱਦ ਹੁਣ ਤੱਕ ਖਤਰਨਾਕ ਮੰਨਿਆ ਗਿਆ ਹੈ। ਇਹ ਸਭ ਤਰ੍ਹਾਂ ਦੇ ਫੂਡ ਬਾਰੇ ਸਾਨੂੰ ਇੱਕ ਗੱਲ ਜਾਣ ਲੈਣੀ ਚਾਹੀਦੀ ਹੈ ਕਿ ਇਹ ਸਭ ਤਰ੍ਹਾਂ ਦੇ ਖਾਣੇ ਬੇਹੱਦ ਘਟੀਆ ਤੇਲ, ਜਿਸ ਨੂੰ ਹੁਣ ਤੱਕ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਨਾਲ ਮੌਤ ਦਾ ਤੇਲ ਵੀ ਕਿਹਾ ਜਾਣ ਲੱਗਿਆ ਹੈ, ਰਿਫਾਇੰਡ ਤੇਲ ਵਿੱਚ ਬਣਦੇ ਹਨ। ਇਸ ਲਈ ਬਹੁਤ ਸਾਰੀਆਂ ਦਿਲ ਦੀਆਂ ਬਿਮਾਰੀਆਂ, ਜੋੜਾਂ ਦੇ ਦਰਦਾਂ ਦੀਆਂ ਬਿਮਾਰੀਆਂ, ਮੋਟਾਪਾ ਅਤੇ ਯੂਰਿਕ ਐਸਿਡ ਵਰਗੇ ਜਿਹੜੇ ਰੋਗ ਨੇ, ਉਹ ਵੱਡੀ ਗਿਣਤੀ ਵਿੱਚ ਜਿਹੜੇ ਲੋਕਾਂ ਨੂੰ ਆਪਣੀ ਗ੍ਰਿਫਤ ਵਿੱਚ ਲੈ ਰਿਹਾ। ਜੋੜਾਂ ਦੇ ਦਰਦਾਂ ਦੇ ਘਰੇਲੂ ਇਲਾਜ ਵਿੱਚ ਸਾਨੂੰ ਮੌਸਮ ਅਨੁਸਾਰ ਹਰੀਆਂ ਸਬਜ਼ੀਆਂ ਵੱਧ ਤੋਂ ਵੱਧ ਖਾਣੀਆਂ ਚਾਹੀਦੀਆਂ। ਸਾਨੂੰ ਸਬਜ਼ੀਆਂ ਵਿੱਚ ਘਰੇਲੂ ਮਸਾਲਿਆਂ ਤੋਂ ਇਲਾਵਾ ਕਾਲੀ ਮਿਰਚ, ਅਦਰਕ ਅਤੇ ਲਸਣ ਦੀ ਜਿਹੜੀ ਮਾਤਰਾ ਹੈ, ਉਹ ਮਸਾਲੇ ਦੇ ਵਿੱਚ ਵੱਧ ਪਾ ਕੇ ਖਾਣੀ ਚਾਹੀਦੀ ਹੈ। ਇਸ ਨਾਲ ਸਾਡੀਆਂ ਦਰਦਾਂ ਜਿਹੜੀਆਂ ਉਹ ਘੱਟ ਹੋਣ ਲੱਗਣਗੀਆਂ, ਯੂਰਿਕ ਐਸਿਡ ਦੀ ਮਾਤਰਾ ਵੀ ਘੱਟ ਹੋਣ ਲੱਗੇਗੀ। ਜੇਕਰ ਇਹ ਸਭ ਕੁਝ ਅਸੀਂ ਆਪਣੇ ਖਾਣੇ ਵਿੱਚ ਸ਼ਾਮਲ ਕਰਦੇ ਹਾਂ, ਨਾਲ ਦੀ ਨਾਲ ਪਰਹੇਜ਼ ਰੱਖਦੇ ਹਾਂ, ਤੇ ਯੂਰਿਕ ਐਸਿਡ ਦੀ ਮਾਤਰਾ ਨੂੰ ਘੱਟ ਕਰਨ ਵਿੱਚ, ਦਰਦਾਂ ਤੋਂ ਨਿਜਾਤ ਪਾਉਣ ਵਿੱਚ ਅਸੀਂ ਸਫਲ ਹੋ ਸਕਦੇ ਹਾਂ। ਬਹੁਤ ਸਾਰੀਆਂ ਦਵਾਈਆਂ ਖਾਣ, ਹਸਪਤਾਲਾਂ ਦੇ ਖਰਚਿਆਂ ਅਤੇ ਮਹਿੰਗੇ ਟੈਸਟਾਂ ਤੋਂ ਬਚਾਅ ਕਰਨ ਲਈ ਸਾਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜਦੋਂ ਅਸੀਂ ਬਿਮਾਰ ਹੁੰਦੇ ਹਾਂ ਤੇ ਅਸੀਂ ਕੀ ਖਾ ਪੀ ਰਹੇ ਹਾਂ। ਇੱਥੇ ਇਹ ਗੱਲ ਵੀ ਸਮਝਣ ਵਾਲੀ ਹੈ ਕਿ ਬਹੁਤ ਸਾਰੇ ਲੋਕ ਇਹ ਸਮਝਦੇ ਆ ਕਿ ਜਦੋਂ ਅਸੀਂ ਦਰਦਾਂ ਦੀ ਤਕਲੀਫ ਤੋਂ ਪੀੜਤ ਹਾਂ ਤਾਂ ਉਦੋਂ ਹੀ ਸਾਨੂੰ ਕੁਝ ਦਿਨ ਪਰਹੇਜ਼ ਰੱਖਣ ਦੀ ਲੋੜ ਹੁੰਦੀ ਹੈ, ਮਗਰੋਂ ਸਭ ਪ੍ਰਕਾਰ ਦੇ ਖਾਣੇ ਉਸੇ ਤਰ੍ਹਾਂ ਅਸੀਂ ਖਾ ਪੀ ਸਕਦੇ ਹਾਂ, ਜਦ ਕਿ ਇਹ ਸਰਾਸਰ ਗਲਤ ਗੱਲ ਹੈ। ਸਾਨੂੰ ਇਹ ਸਮਝਣ ਦੀ ਲੋੜ ਹੁੰਦੀ ਹੈ ਕਿ ਜਿਹੜੇ ਖਾਣ ਪੀਣ, ਰਹਿਣ ਸਹਿਣ ਨਾਲ ਅਤੇ ਜੀਵਨ ਦੇ ਇੱਕ ਤਰ੍ਹਾਂ ਨਾਲ ਜੀਵਨ ਸਟਾਈਲ ਦੇ ਨਾਲ ਸਾਨੂੰ ਬਿਮਾਰੀ ਨੇ ਬਿਮਾਰ ਬਣਾਇਆ ਹੈ, ਉਸ ਤੋਂ ਨਿਜਾਤ ਪਾਉਣ ਲਈ ਸਾਨੂੰ ਆਪਣੇ ਖਾਣੇ ਨੂੰ ਬਦਲਣ ਦੀ ਲੋੜ ਹੁੰਦੀ ਹੈ, ਆਪਣੇ ਰਹਿਣ ਸਹਿਣ ਨੂੰ ਬਦਲਣ ਦੀ ਲੋੜ ਹੁੰਦੀ ਹੈ, ਤਾਂ ਹੀ ਅਸੀਂ ਸਿਹਤਮੰਦ ਰਹਿ ਸਕਦੇ ਹਾਂ। ਦੂਜੀ ਤੇ ਅਹਿਮ ਗੱਲ ਇਹ ਹੈ ਕਿ ਜਿਸ ਤਰ੍ਹਾਂ ਦੇ ਸਵਾਦ ਦੇ ਖਾਣਿਆਂ ਦੀ ਆਦਤ ਜਾਂ ਕਹਿ ਲਈਏ ਕਿ ਚੇਟਕ ਆਪਣੇ ਮਨ ਨੂੰ ਅਸੀਂ ਲਾ ਲੈਂਦੇ ਹਾਂ, ਕੁਝ ਦਿਨਾਂ ਵਿੱਚ ਉਸੇ ਆਦਤ ਦਾ ਸਾਡਾ ਮਨ ਜਿਹੜਾ ਹੈ ਉਹ ਆਦੀ ਹੋ ਜਾਂਦਾ ਹੈ। ਜਿਵੇਂ ਅਸੀਂ ਪੰਜਾਬੀ ਤੜਕਾ ਲਾ ਕੇ ਸਬਜ਼ੀ ਬਣਾਉਂਦੇ ਹਾਂ, ਜੇਕਰ ਤੜਕੇ ਵਾਲੀ ਸਬਜ਼ੀ ਅਸੀਂ ਨਾ ਖਾਈਏ ਤਾਂ ਸਾਨੂੰ ਸਬਜ਼ੀ ਚੰਗੀ ਨਹੀਂ ਲੱਗਦੀ। ਦੁਨੀਆ ਦੇ ਬਹੁਤ ਸਾਰੇ ਖਿੱਤਿਆਂ ਵਿੱਚ ਲੋਕ ਸਬਜ਼ੀ ਨੂੰ ਕੇਵਲ ਉਬਾਲ ਕੇ ਖਾਂਦੇ ਆ, ਉਹਨਾਂ ਨੂੰ ਤੇਜ਼ ਮਿਰਚ ਮਸਾਲਿਆਂ ਦਾ ਪਤਾ ਹੀ ਨਹੀਂ, ਕੇਵਲ ਉਬਾਲਦੇ ਹਨ ਤੇ ਸਿੱਧਾ ਖਾ ਲੈਂਦੇ ਆ। ਇਸ ਤਰ੍ਹਾਂ ਸਾਡੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਕਦੇ ਕੋਲਡ ਡਰਿੰਕ ਲੈਂਦੇ ਹੀ ਨਹੀਂ, ਕੋਲਡ ਡਰਿੰਕ ਪੀਂਦੇ ਹੀ ਨਹੀਂ, ਪਰ ਅਜਿਹੇ ਵੀ ਲੋਕ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ ਕਿ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੁਰਕੁਰੇ, ਲੇਜ਼ਾਂ ਦੇ ਪੈਕਟ ਹੁੰਦੇ ਆ ਤੇ ਨਾਲ ਹੀ ਦੂਸਰੇ ਹੱਥ ਵਿੱਚ ਕੋਲਡ ਡਰਿੰਕ ਦੀ ਬੋਤਲ ਹੁੰਦੀ ਹੈ। ਇਸ ਦਾ ਭਾਵ ਇਹ ਆ ਕਿ ਅਸੀਂ ਆਪਣੇ ਮਨ ਦੀ ਆਦਤ ਨੂੰ ਬਦਲ ਸਕਦੇ ਹਾਂ। ਜਿਸ ਆਦਤ ਵਿੱਚ ਸਾਡਾ ਖਾਣ ਪੀਣ ਜਿਹੜਾ ਸਾਨੂੰ ਬਿਮਾਰ ਬਣਾਉਂਦਾ ਹੈ, ਉਸ ਆਦਤ ਨੂੰ ਸਾਨੂੰ ਛੱਡਣਾ ਚਾਹੀਦਾ, ਉਸ ਤੋਂ ਹਮੇਸ਼ਾ ਲਈ ਸਾਨੂੰ ਨਿਜਾਤ ਪਾਉਣ ਦੀ ਲੋੜ ਹੁੰਦੀ ਹੈ। ਅੱਜ ਆਪਾਂ ਇਸ ਵੀਡੀਓ ਵਿੱਚ ਯੂਰਿਕ ਐਸਿਡ ਤੇ ਦਰਦਾਂ ਦੇ ਸੰਬੰਧ ਵਿੱਚ ਜ਼ਿਆਦਾ ਗੱਲਬਾਤ ਕੀਤੀ ਹੈ ਤੇ ਮੈਂ ਚਾਹਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਆਰਥਰਾਈਟਸ, ਮੋਟਾਪਾ, high blood pressure, high cholesterol ਤੇ ਹਾਰਟ ਅਟੈਕ ਸੰਬੰਧੀ ਵੀ ਆਪਾਂ ਗੱਲਬਾਤ ਕਰਾਂਗੇ। ਸੋਚ ਵਿਚਾਰ ਟੀਵੀ ਦੇ ਨਾਲ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਜੁੜੇ ਰਹਿਣਾ ਹੈ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ ਤੇ ਆਪਣੇ ਦੋਸਤਾਂ ਤੱਕ ਵੀ ਇਸ ਵੀਡੀਓ ਨੂੰ ਭੇਜਣਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੌਰਾਨ ਵੀ ਆਪਣੀ ਸਾਂਝ ਬਣੀ ਰਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।